ਚੰਡੀਗੜ੍ਹ ਅੰਬਾਲਾ ਨੈਸ਼ਨਲ ਹਾਈਵੇ ਤੇ ਆਵਾਜਾਈ ਸਮੱਸਿਆ ਦੇ ਹੱਲ ਲਈ SSP ਮੁਹਾਲੀ ਵੱਲੋਂ ਕਮਿਊਨਿਟੀ ਪੁਲਿਸਿੰਗ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੁਹਿੰਮ ਅਨੁਸਾਰ ਆਵਾਜਾਈ ਨੂੰ ਕੰਟਰੋਲ ਕਰਨ ਲਈ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਮਦਦ ਵਾਸਤੇ ਇੱਕ ਸੁਰੱਖਿਆ ਕੰਪਨੀ ਦੇ ਪੰਜਾਹ ਕਰਮਚਾਰੀ ਤਾਇਨਾਤ ਕੀਤੇ ਗਏ ਹਨ। ਇੱਥੇ ਦੱਸਣਯੋਗ ਹੈ ਕਿ ਸ਼ੰਭੂ ਬੈਰੀਅਰ ਦੇ ਬੰਦ ਹੋਣ ਕਾਰਨ ਹਰ ਰੋਜ਼ ਜ਼ੀਰਕਪੁਰ ਅੰਬਾਲਾ ਨੈਸ਼ਨਲ ਹਾਈਵੇ ਤੇ ਆਵਾਜਾਈ ਜਾਮ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਨਾਲ ਨਜਿੱਠਣ ਲਈ ਅੱਜ SSP ਮੁਹਾਲੀ ਦੀਪਕ ਪਾਰੀਕ ਵੱਲੋਂ ਕਮਿਊਨਿਟੀ ਪੁਲਿਸਿੰਗ ਮੁਹਿੰਮ ਸ਼ੁਰੂ ਕੀਤੀ ਗਈ। ਇਸ ਮੁਹਿੰਮ ਦਾ ਮੁੱਖ ਉਦੇਸ਼ ਤਿਉਹਾਰਾਂ ਅਤੇ ਵਿਆਹਾਂ ਦੇ ਸੀਜ਼ਨ ਦੌਰਾਨ ਵੱਧ ਰਹੀ ਆਵਾਜਾਈ ਸਮੱਸਿਆ ਨੂੰ ਹੱਲ ਕਰਨਾ ਅਤੇ ਐਮਰਜੈਂਸੀ ਸੁਰੱਖਿਆ ਸੇਵਾਵਾਂ ਨੂੰ ਸੁਚਾਰੂ ਬਣਾਉਣਾ ਹੋਵੇਗਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ SSP ਮੁਹਾਲੀ ਦੀਪਕ ਪਾਰੀਕ ਨੇ ਦੱਸਿਆ ਕਿ ਜ਼ੀਰਕਪੁਰ ਅੰਬਾਲਾ ਨੈਸ਼ਨਲ ਹਾਈਵੇ ਤੇ ਵੱਧ ਰਹੀ ਆਵਾਜਾਈ ਦੇ ਹੱਲ ਲਈ ਇਹ ਮੁਹਿੰਮ ਚਲਾਈ ਗਈ ਹੈ। ਅੱਜ ਇਸ ਮੁਹਿੰਮ ਦੀ ਮੁੱਢਲੀ ਸ਼ੁਰੂਆਤ ਦੌਰਾਨ ਟ੍ਰੈਫਿਕ ਪੁਲਿਸ ਦੀ ਮਦਦ ਵਾਸਤੇ ਸੁਰੱਖਿਆ ਕੰਪਨੀ ਦੇ ਪੰਜਾਹ ਕਰਮਚਾਰੀ ਤਾਇਨਾਤ ਕੀਤੇ ਗਏ ਹਨ, ਜਿਸ ਨਾਲ ਆਵਾਜਾਈ ਦੀ ਸਮੱਸਿਆ ਦਾ ਹੱਲ ਕਰਨ ਵਿੱਚ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਕਾਫੀ ਮਦਦ ਮਿਲੇਗੀ। ਇਸ ਮੌਕੇ ਉਨ੍ਹਾਂ ਦੇ ਨਾਲ ਐਸਪੀ ਦਿਹਾਤੀ ਮਨਪ੍ਰੀਤ ਸਿੰਘ, D S P sub division Zirakpur Jaspinder Singh, D S P sub division Derabassi Bikramjit Singh Brar ਅਤੇ ਐਸਐਚਓ ਜ਼ੀਰਕਪੁਰ ਜਸਕਨਵਲ ਸਿੰਘ ਸੇਖੋਂ, ਐਸਐਚਓ ਡੇਰਾਬੱਸੀ ਮਨਦੀਪ ਸਿੰਘ ਅਤੇ ਐਸਐਚਓ ਲਾਲੜੂ ਆਕਾਸ਼ ਸ਼ਰਮਾ ਵੀ ਹਾਜ਼ਰ ਸਨ।
ਹਾਂਜੀ, ਇਹ ਸਾਡੇ S P rural, D S P Derabassi, D S P Zirakpur, D S P traffic ਅਤੇ ਬਾਕੀ ਆਫੀਸਰਸ ਨੇ, ਐਸਐਚਓਜ਼ ਨੇ ਮਿਲ ਕੇ ਜਿਹੜਾ ਹੈਗਾ ਇੱਕ ਉਪਰਾਲਾ ਨਵਾਂ ਸ਼ੁਰੂ ਕੀਤਾ ਹੈ। ਜਿਹੜੀ ਆਪਣੇ ਡੇਰਾਬੱਸੀ ਜ਼ੀਰਕਪੁਰ ਰੋਡ ਤੇ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਹੈ, ਉਹਦੇ ਵਿੱਚ ਟ੍ਰੈਫਿਕ ਪੁਲਿਸ ਦਿਨ ਰਾਤ ਕੰਮ ਕਰਦੀ ਹੈ, ਪਰ ਕਾਫੀ ਸਾਰੇ ਪੁਆਇੰਟਸ ਹੈਗੇ ਹੈ ਔਰ ਟ੍ਰੈਫਿਕ ਦੀ ਕਾਫੀ ਬਧੋਤਰੀ ਹੋ ਗਈ ਹੈ। ਸੋ ਪਿੱਛੇ ਡੀਜੀਪੀ ਸਾਹਿਬ ਨੇ ਸਾਡੀ ਨਫਰੀ ਵੀ ਜਿਹੜੀ ਹੈਗੀ ਉਹਦੇ ਵਿੱਚ ਦੋ ਸੌ ਦੀ ਬਧੋਤਰੀ ਕੀਤੀ ਹੈ, ਲੇਕਿਨ ਉਹ ਨਫਰੀ ਜਿਹੜੀ ਹੈਗੀ ਪੋਸਟ ਟ੍ਰੇਨਿੰਗ ਸਾਡੇ ਕੋਲ ਮੌਜੂਦ ਹੋਏਗੀ, ਆ ਜਾਏਗੀ। ਇੱਕ ਇਹ ਕਮਿਊਨਿਟੀ ਇੰਗੇਜਮੈਂਟ ਦਾ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸੋ ਜਿਹੜੇ ਇੱਥੇ ਇਸ ਇਲਾਕੇ ਦੇ ਵਿੱਚ ਜਿਹੜੇ ਮੈਰਿਜ ਪੈਲੇਸਿਸ ਹੈਗੇ ਹੈ, ਹੋਰ ਐਸਟੈਬਲਿਸ਼ਮੈਂਟਸ ਹੈਗੇ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ, ਕਮਿਊਨਿਟੀ ਲੈਵਲ ਤੇ ਇੰਗੇਜ ਕੀਤਾ। ਸੋ ਉਹਨਾਂ ਨੇ ਵੋਲੰਟਰੀਲੀ ਜਿਹੜਾ ਹੈਗਾ ਸਾਨੂੰ ਕੁਝ ਆਪਣੇ ਵੋਲੰਟੀਅਰਸ ਪ੍ਰੋਵਾਈਡ ਕੀਤੇ ਹੈ, ਜਿਹਦੇ ਵਿੱਚ ਹੁਣ ਪੰਜਾਹ ਦੇ ਕਰੀਬ ਵੋਲੰਟੀਅਰ ਜਿਹੜੇ ਹੈਗੇ ਹੈ ਉਹ ਸਾਡੇ ਕੋਲ ਆ ਗਏ ਹੈ, ਜੋ ਕਿ ਟ੍ਰੈਫਿਕ ਦੇ ਵਿੱਚ ਟ੍ਰੈਫਿਕ ਪੁਲਿਸ ਦੀ ਹੈਲਪ ਕਰਨਗੇ। ਸੋ ਇਹਨਾਂ ਨੂੰ ਅਸੀਂ ਜਿਹੜਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਰਿਫਲੈਕਟਿਵ ਜੈਕਟਸ, ਟ੍ਰੈਫਿਕ ਦੀ ਬੇਟਨ ਵੀ ਦਿੱਤੀ ਗਈ ਹੈ। ਟ੍ਰੈਫਿਕ ਪੁਲਿਸ ਵੱਲੋਂ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ, ਜਿਵੇਂ ਕਿ ਇੱਕ ਟ੍ਰੈਫਿਕ ਮਾਰਸ਼ਲ ਹੁੰਦੇ ਹੈ, ਉਸ ਤਰੀਕੇ ਦੇ ਪ੍ਰਾਈਵੇਟ ਟ੍ਰੈਫਿਕ ਵੋਲੰਟੀਅਰਸ ਹੈਗੇ, ਜੋ ਕਿ ਟ੍ਰੈਫਿਕ ਪੁਲਿਸ ਦੇ ਨਾਲ ਮਿਲ ਕੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਰੂਪ ਨਾਲ ਚਲਾਉਣ ਦੇ ਵਿੱਚ ਆਪਣੀ ਹੈਲਪ ਕਰਨਗੇ।
ਸਰ, ਇਹ ਫੋਰ ਦਾ ਟਾਈਮਿੰਗ ਰਹਿਣਗੇ ਜਾਂ ਹੁਣ ਕੰਟੀਨਿਊਸਲੀ ਰਹਿਣਗੇ?
ਇਹ ਕੰਟੀਨਿਊਸਲੀ ਰਹਿਣਗੇ ਜੀ, ਕਿਉਂਕਿ ਕਮਿਊਨਿਟੀ ਇੰਗੇਜਮੈਂਟ ਜਿਹੜਾ ਹੈਗਾ ਸਾਡਾ ਕੰਟੀਨਿਊਸ ਉਪਰਾਲਾ ਹੈਗਾ। ਸੋ ਇਹ ਜਿਹੜੇ ਹੈਗੇ ਲਗਾਤਾਰ ਰਹਿਣਗੇ।
ਸਰ, ਇਹ ਟਾਈਮਿੰਗ ਕੀ ਰਹੇਗੀ ਇਹਨਾਂ ਦੀ? ਜਿੱਦਾਂ ਕਿ ਟ੍ਰੈਫਿਕ ਮੁਲਾਜ਼ਮਾਂ ਦੀ ਡਿਊਟੀ ਅੱਠ ਵਜੇ ਤੱਕ ਹੁੰਦੀ ਹੈ, ਜਿਹੜੀ ਟ੍ਰੈਫਿਕ ਦੀ ਅ, ਜ਼ਿਆਦਾ ਜਾਮ ਲੱਗਦਾ ਸਰ, ਅੱਠ ਵਜੇ ਤੋਂ ਬਾਅਦ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਲੱਗਦਾ ਸਰ। ਇਹ ਉ- ਉਨੀ ਦੇਰ ਡਿਊਟੀ ਦੇਣਗੇ ਸਰ?
ਦੇਖੋ, ਟ੍ਰੈਫਿਕ ਮੈਨੇਜਮੈਂਟ ਬੜੀ ਡਾਇਨਾਮਿਕ ਚੀਜ਼ ਹੈ, ਹਰ ਦਿਨ ਹਰ ਸਮਾਂ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੁੰਦੀ ਹੈ, ਸੋ ਰਿਕੁਆਇਰਮੈਂਟ ਦੇ ਮੁਤਾਬਿਕ ਡਿਪਲੋਇਮੈਂਟ ਹੋਏਗੀ।
ਪਰ ਇਸ ਰੋਡ ਤੇ ਖਾਸ ਕਰਕੇ ਸਰ ਅੱਠ ਵਜੇ ਤੋਂ ਬਾਅਦ ਹੀ ਸਥਿਤੀ ਜ਼ਿਆਦਾ ਤਣਾਅਪੂਰਨ ਹੁੰਦੀ।
ਉਹ ਸਾਡੇ ਡੀਐਸਪੀ ਟ੍ਰੈਫਿਕ, ਐਸਪੀ ਟ੍ਰੈਫਿਕ ਤੇ ਕੰਸਰਨ ਡੀਐਸਪੀ, ਐਸਪੀ ਸਾਹਿਬ ਮਿਲ ਕੇ ਫੈਸਲਾ ਲੈਣਗੇ।
ਇੱਕ ਸਰ ਰੀਸੈਂਟ
ਸਰ, ਇਹ ਹਰ ਹਰ ਪੁਆਇੰਟ ਤੇ ਕਿੰਨੇ ਕੁ ਵਲੰਟੀਅਰ ਹੋਣਗੇ?
ਉਹ ਜੀ ਪੁਆਇੰਟ ਵਾਈਜ਼ ਜਿਵੇਂ ਇੰਟੈਂਸਿਟੀ ਆਫ ਟ੍ਰੈਫਿਕ the requirement ਦੇਖ ਕੇ ਫੈਸਲਾ ਲਿਆ ਜਾਏਗਾ।
ਸਰ, ਇਸ ਤੋਂ ਇਲਾਵਾ ਲਾਈਟ ਪੁਆਇੰਟ ਤੋਂ ਇਲਾਵਾ ਜਿਵੇਂ ਤਹਿਸੀਲ ਰੋਡ ਹੈ ਜ਼ੀਰਕਪੁਰ ਦੀ ਜਾਂ ਡੇਰਾ ਬੱਸੀ ਦੀ, ਉੱਥੇ ਵੀ ਬੜਾ ਜਾਮ ਹੈ, ਉੱਥੇ ਵੀ ਅਹ, ਇਹਨਾਂ ਦੀ ਮਦਦ ਨਾਲ ਕਰ।
ਹਾਂਜੀ, ਹੁਣ ਦੇਖੋ ਇਹਨਾਂ ਨੇ ਪੰਜਾਹ ਬੰਦੇ ਇਹਨਾਂ ਕੋ ਆ ਗਏ, ਸੋ ਮੇਰੇ ਖਿਆਲ ਜੁਡੀਸ਼ੀਅਸਲੀ ਡਿਪਲੋਏ ਹੋਣਗੇ। ਪੁਆਇੰਟ ਦੇ ਵਿੱਚ ਜਿੱਥੇ ਜ਼ਿਆਦਾ ਰਿਕੁਆਇਰਮੈਂਟ ਹੈਗੀ, ਉੱਥੇ ਜ਼ਿਆਦਾ ਡਿਪਲੋਏ ਹੋਣਗੇ।
ਇੱਕ ਸਰ ਮੇਜਰ ਜਿਹੜਾ ਸ਼ੰਭੂ ਬਾਰਡਰ ਕਲੋਜ਼ ਹੈ, ਉਹਦੇ ਕਰਕੇ ਸਾਰੇ ਟਰੱਕ ਜਿਹੜੀ ਆਵਾਜਾਈ ਉਹ ਇੱਥੇ ਹੈ, ਕੀ ਉਹਨਾਂ ਨੂੰ ਇਹ ਸਰ ਕਰਨ 'ਚ ਸਕਸ਼ਮ ਰਹਿਣਗੇ?
ਦੇਖੋ ਜੀ, ਸਕਸ਼ਮ ਤਾਂ ਇਹ ਹੈ ਕਿ ਇਹ ਇੱਕ ਸਾਡਾ ਫੋਰਸ ਮਲਟੀਪਲਾਇਰ ਦੇ ਤੌਰ ਤੇ ਕੰਮ ਕਰ ਰਹੇ ਹੈ ਐਂਡ ਆਮ ਪ੍ਰੀਟੀ ਸ਼ੋਰ ਕਿ ਸਕਸ਼ਮ ਰਹਿਣਗੇ। ਉਸ ਤੋਂ ਇਲਾਵਾ ਟਰੱਕਾਂ ਨੂੰ ਲੈ ਕੇ ਵੀ ਜਿਵੇਂ ਚੰਡੀਗੜ੍ਹ ਦੇ ਵਿੱਚ ਟਰੱਕਾਂ ਦੀ ਟਾਈਮਿੰਗ ਹੈਗੀ ਹੈ, ਉਹ ਵੀ ਸਾਡੇ ਐਸਪੀ ਟ੍ਰੈਫਿਕ ਸਾਹਿਬ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ। ਸੋ ਹੋ ਸਕਦਾ ਭਵਿੱਖ ਦੇ ਵਿੱਚ ਟਰੱਕਾਂ ਦੀ ਵੀ ਅਸੀਂ ਟਾਈਮਿੰਗ ਨੂੰ ਰੈਗੂਲੇਟ ਕਰ ਦਈਏ ਜੀ।
ਓਕੇ।
ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਬੜਾ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਕਿ ਸਾਡੇ ਆਪਣੇ ਮੋਹਾਲੀ ਸ਼ਹਿਰ ਦੇ ਵਿੱਚ ਅਸੀਂ ਹਰ ਥਾਣੇ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਐਸਪੀ ਰੂਰਲ ਸਾਹਿਬ ਨੇ ਮੈਨੂੰ ਦੱਸਿਆ, ਇਹਨਾਂ ਦੇ ਆਫੀਸਰਸ ਨੇ, ਡੀਐਸਪੀਸ ਤੇ ਐਸਐਚਓਜ਼ ਨੇ ਮਿਲ ਕੇ ਸੀਐਸਆਰ ਦੇ ਵਿੱਚ, ਨਾਲੇ ਜਿੱਥੇ ਜਿੱਥੇ ਐਮਸੀਜ਼ ਹੈਗੀ, ਮਿਊਨਿਸਪਲ ਕਮੇਟੀਜ਼ ਹੈਗੀ, ਉਹਨਾਂ ਨਾਲ ਮਿਲ ਕੇ ਇਹ ਜਿਹੜੇ ਵੀ ਆਪਣੇ ਡਾਰਕ ਸਪੌਟਸ ਹੈਗੇ ਜਿੱਥੇ ਕ੍ਰਾਈਮ ਵਗੈਰਾ ਹੁੰਦਾ, ਜਿਵੇਂ ਏਅਰਪੋਰਟ ਰੋਡ ਤੇ ਰਾਤ ਦੇ ਸਮੇਂ ਕੋਈ ਇਸ਼ੂਜ਼ ਆਏ ਹੈ, ਪਿੱਛੇ ਅਸੀਂ ਕਾਫੀ ਗਿਰੋਹ ਫੜੇ ਵੀ ਹੈਗੇ, ਤਾਂ ਉੱਥੇ ਇਹ ਕੈਮਰਾਜ਼ ਲਗਵਾ ਰਹੇ ਹੈ। ਸੀਸੀਟੀਵੀ ਕੈਮਰਾਜ਼ ਲੱਗ ਜਾਣਗੇ ਜਿਹੜੇ ਕਿ ਵਾਈਫਾਈ ਬੇਸਡ ਹੋਣਗੇ, ਜਿਨ੍ਹਾਂ ਦਾ ਡਾਇਰੈਕਟ ਥਾਣੇ ਦੇ ਵਿੱਚ ਕੰਟਰੋਲ ਰੂਮ ਹੋਏਗਾ। ਇਸ ਤਰੀਕੇ ਦਾ ਕੰਟਰੋਲ ਰੂਮ ਪਿੱਛੇ ਐਮਸੀ ਦੀ ਮਦਦ ਨਾਲ ਅਸੀਂ ਜ਼ੀਰਕਪੁਰ ਥਾਣੇ ਸ਼ੁਰੂ ਵੀ ਕਰ ਦਿੱਤਾ ਹੈ। ਸੋ ਸੇਮ ਇਸ ਤਰੀਕੇ ਦੇ ਕੈਮਰੇ ਲਗਾ ਕੇ ਚੱਪੇ ਚੱਪੇ ਨੂੰ ਕਵਰ ਕੀਤਾ ਜਾਏਗਾ।
ਇੱਕ ਸਰ ਜ਼ੀਰਕਪੁਰ ਟ੍ਰੈਫਿਕ ਦੀ ਇੱਕ ਪ੍ਰੋਬਲਮ ਹੈ ਲੇਡੀਜ਼ ਨੂੰ ਲੈ ਕੇ। ਤੁਸੀਂ ਪਿੱਛੇ ਇੱਕ ਲੇਡੀਜ਼ ਸਟਾਫ ਦੀ ਭਰਤੀ ਕਰਨ ਨੂੰ ਵੀ ਕੁਝ ਕੋਈ ਸ਼ੁਰੂ ਕੀਤਾ ਸੀਗਾ ਉਪਰਾਲਾ, ਉਹ ਅੱਗੇ ਵਧਿਆ ਨਹੀਂ।
ਜੋ ਵੀ ਦੇਖੋ, ਕਈ ਵਾਰ ਇਹ ਹੁੰਦਾ ਕਿ ਕੋਈ ਚੀਜ਼ ਅਸੀਂ ਜਿਹੜੀ ਹੈਗੀ
ਮੋਹਾਲੀ ਸ਼ਾਇਦ ਤੁਸੀਂ ਸ਼ੁਰੂ ਕਰਤਾ ਸੀਗਾ
ਟ੍ਰੈਫਿਕ ਦਾ, ਟ੍ਰੈਫਿਕ ਦੇ ਵਿੱਚ ਤਾਂ ਜੋ ਵੀ ਰਿਕੁਆਇਰਮੈਂਟ ਹੈਗੀ ਹੈ ਫੋਰਸ ਦੀ, ਉਹਨੂੰ ਰਿਕੁਆਇਰਮੈਂਟ ਨੂੰ ਐਸੈਸ ਕਰਕੇ ਦੁਬਾਰਾ ਸ਼ੁਰੂ ਕਰ ਲਾਂਗੇ ਜੀ, ਜੇ ਕੋਈ ਚੀਜ਼ ਪੈਂਡਿੰਗ ਹੈਗੀ।
ਲੇਡੀਜ਼।
ਸਰ, ਜ਼ੀਰਕਪੁਰ ਦੇ ਵਿੱਚ ਅ, ਪੁਲਿਸ ਵੱਲੋਂ ਕਾਫੀ ਸਖਤਾਈ ਕੀਤੀ ਗਈ ਹੈ ਕੁਝ ਕੁ ਦਿਨਾਂ ਤੋਂ, ਗਸ਼ਤ 'ਚ ਵੀ ਵਾਧਾ ਕੀਤਾ, ਇਸ ਦਾ ਕੋਈ ਮੁੱਖ ਕਾਰਨ ਸਰ ਕੋਈ?
ਲੋਕਾਂ ਦੀ ਸੇਫਟੀ ਸਾਡੀ ਪਹਿਲੀ ਪ੍ਰਾਥਮਿਕਤਾ ਹੈਗੀ ਜੀ। ਲੋਕਾਂ ਨੂੰ ਹੁਣ ਅਸੀਂ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਨੇ ਇੱਕ ਸੰਪਰਕ ਪ੍ਰੋਜੈਕਟ ਵੀ ਸ਼ੁਰੂ ਕੀਤਾ ਹੈ, ਜਿਸ ਦੇ ਵਿੱਚ ਤੁਸੀਂ ਦੇਖਿਆ ਹੋਣਾ ਅਸੀਂ ਆਰ ਡਬਲਿਊ ਏ ਨਾਲ ਜਾ ਕੇ, ਵਿਲੇਜ ਡਿਫੈਂਸ ਕਮੇਟੀ ਨਾਲ ਜਾ ਕੇ ਮੀਟਿੰਗਾਂ ਕਰਦੇ ਹਾਂ। ਮੈਂ ਆਪ ਵੀ ਜਾਂਦਾ, ਅੱਜ ਵੀ ਹੁਣ ਇਸ ਤੋਂ ਬਾਅਦ ਇੱਕ ਮੀਟਿੰਗ 'ਚ ਜਾਵਾਂਗੇ। ਲੋਕਾਂ ਦਾ ਜਿਹੜਾ ਫੀਡਬੈਕ ਆ ਰਿਹਾ ਉਹਦੇ ਅਕੋਰਡਿੰਗ ਅਸੀਂ ਆਪਣੀ ਪੁਲਿਸਿੰਗ ਨੂੰ, ਪ੍ਰਾਥਮਿਕਤਾ ਨੂੰ ਚੇਂਜ ਕਰ ਰਹੇ ਹਾਂ, ਤਾਂ ਕਿ ਇੱਕ ਲੋਕਾਂ ਨੂੰ ਲੱਗੇ ਕਿ ਪੁਲਿਸ ਸਾਡੀ ਗੱਲ ਸੁਣਦੀ ਹੈ। ਸਾਡਾ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈਗਾ ਪੁਲਿਸ ਪ੍ਰਤੀ, ਉਹ ਅਸੀਂ ਵਧਾ ਸਕੀਏ।